ਸ਼ਰਾਬ ਵੇਚਣ ਵਾਲਿਆਂ ਦੀ ਹੁਣ ਖੈਰ ਨਹੀਂ, ਪੁਲਿਸ ਨੇ ਨਾਕਾਬੰਦੀ ਕਰਕੇ ਚੌਂਤੀ ਬੋਤਲਾਂ ਫੜੀ ਸ਼ਰਾਬ, ਕਰ ਦਿੱਤਾ ਨੰਬਰ ਜਾਰੀ। ਕਿਹਾ, ਜੇਕਰ ਤੁਹਾਡੇ ਇਲਾਕੇ ਦੇ ਵਿੱਚ ਕੋਈ ਵੇਚਦਾ ਸ਼ਰਾਬ ਤੇ ਸਾਡੀ ਹੈਲਪਲਾਈਨ ਨੰਬਰ ਤੇ ਕਰੋ ਸੰਪਰਕ, ਅਸੀਂ ਤੁਰੰਤ ਕਰਾਂਗੇ ਉਹਦੇ ਦੀ ਉਹਦੀ ਕਾਰਵਾਈ। ਜੀ ਹਾਂ, ਜਦੋਂ ਦੀ ਪੰਜਾਬ ਦੇ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤੇ ਨਾਲ ਦੇ ਨਾਲ ਡੀਜੀਪੀ ਪੰਜਾਬ ਵੱਲੋਂ ਖਾਸ ਹਦਾਇਤਾਂ ਦਿੱਤੀਆਂ ਗਈਆਂ ਹੈਗੀਆਂ ਕਿ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੀਆਂ ਘਟਨਾਵਾਂ ਨੂੰ ਰੋਕਣ ਲਈ ਗਿਆ ਸਰਚ ਅਭਿਆਨ ਚਲਾਏ ਜਾਣ ਔਰ ਵੱਡੀ ਗਿਣਤੀ ਦੇ ਵਿੱਚ ਨਸ਼ੇ ਤਸਕਰਾਂ ਨੂੰ ਫੜਿਆ ਜਾਵੇ ਔਰ ਨਾਲ ਦੇ ਨਾਲ ਗੈਂਗਸਟਰਵਾਦ ਨੂੰ ਖਤਮ ਕੀਤਾ ਜਾਵੇ। ਉਸ ਲੜੀ ਦੌਰਾਨ ਅੱਜ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਚੌਂਤੀ ਬੋਤਲਾਂ ਸ਼ਰਾਬ ਨੂੰ ਫੜ ਕੇ ਜਿਹੜਾ ਹੈਗਾ ਆ ਮੁਲਜ਼ਮ ਨੂੰ ਸੁੱਟਿਆ ਸਲਾਖਾਂ ਦੇ ਪਿੱਛੇ। ਕੀ ਕਹਿਣਾ ਹੈ ਪੁਲਿਸ ਦੇ ਵੱਡੇ ਅਧਿਕਾਰੀ ਦਾ? ਬਣੇ ਰਹੋ ਸੁਪਰੀਮ ਟਾਈਮ ਚੈਨਲ ਦੇ ਨਾਲ।
ਇਹ ਅੱਜ ਸਪੈਸ਼ਲ ਕਰਕੇ ਸਰਚ ਆਪਰੇਸ਼ਨ ਚਲਾ ਕੇ ਨਵਦੀਪ ਸਿੰਘ ਦੀਪੂ ਨਾਂ ਦਾ ਵਿਅਕਤੀ ਆ, ਲਖਵਿੰਦਰ ਬਬਲੀ ਦਾ ਬੇਟਾ ਹੈ। ਇਹਦੇ ਕੋਲੋਂ ਚੌਂਤੀ ਬੋਤਲਾਂ ਅਰਿਸਟੋਕਰੈਟ ਜਿਹੜੀਆਂ ਸੇਲ ਇਨ ਪੰਜਾਬ ਦੇ ਮਾਰਕੇ ਦੀਆਂ ਸ਼ਰਾਬ ਦੀ ਰਿਕਵਰ ਕੀਤੀ ਆ ਤੇ ਹੁਣ ਇਹਦੇ ਤੇ ਖਿਲਾਫ ਅਸੀਂ ਪਰਚਾ ਦਰਜ ਕਰ ਲਏ।
ਸਰ, ਪਹਿਲਾਂ ਵੀ ਕੋਈ ਪਰਚਾ ਹੈਗਾ ਸਰ ਇਹਨਾਂ ਦਾ?
ਅ, ਪਹਿਲਾਂ ਵੀ ਪਰਚਾ ਇੱਥੇ ਹੈਗਾ, ਬਾਕੀ ਰਿਕਾਰਡ ਪੜਤਾਲ ਅਸੀਂ ਕਰਦੇ ਆ ਸਾਰਾ ਕਰਕੇ ਤੇ ਉਹ ਵੀ ਤੁਹਾਨੂੰ ਬਰੀਫ ਕਰ ਦਾਂਗੇ।
ਸਰ, ਕਿੱਥੋਂ ਲਿਆਂਦਾ ਸੀ ਸ਼ਰਾਬ ਸਰ, ਕੁਝ ਪਤਾ ਜੀ?
ਇਹ ਸੇਲ ਇਨ ਪੰਜਾਬ ਦਾ ਵਾ, ਮਤਲਬ ਕੋਈ ਠੇਕੇ ਪੰਜਾਬ ਦੇ ਤੋਂ ਲੈਂਦੇ ਆ। ਉਹ ਅਸੀਂ ਪੁੱਛਗਿੱਛ ਦੇ ਵਿੱਚ ਸਾਰੇ ਲਿਆਵਾਂਗੇ ਤੱਥ ਉਹਨਾਂ ਦਾ, ਇਹਨੂੰ ਕਰਦੇ ਅਸੀਂ ਪੁੱਛਗਿੱਛ ਸ਼ੁਰੂ।
ਸਰ, ਚੋਣਾਂ ਦਾ ਸਮਾਂ ਚੱਲ ਰਿਹਾ ਵਾ ਤੇ ਇੱਦਾਂ ਸ਼ਰਾਬ ਘਰਾਂ ਚੋਂ ਮਿਲਣੀ ਤੇ ਕਿੱਡੀ ਇਹਨਾਂ ਦੇ ਹੈਗਾ ਸਰ?
ਇਹ ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਜੀ, ਅਸੀਂ ਉਸੇ ਵੇਲੇ ਵਰਕਆਊਟ ਕਰਕੇ, ਅੱਜ ਵੀ ਸਾਨੂੰ ਕੋਈ ਇਨਫੋਰਮੇਸ਼ਨ ਸੀ ਤੇ ਅਸੀਂ ਉਹਦੇ ਬਿਹਾਫ ਤੇ ਇਹਨਾਂ ਦੇ ਉਸੇ ਵੇਲੇ ਕਾਰਵਾਈ ਕਰਕੇ ਇਹਨੂੰ ਅਰੈਸਟ ਕੀਤਾ ਜੀ।
ਸਰ, ਹੋਰ ਕੀ ਕੀ ਮੈਸੇਜ ਦੇਣਾ ਚਾਹੋਗੇ ਮੀਡੀਆ ਰਾਹੀਂ ਕਿ ਇਲਾਕੇ 'ਚ ਹੋਰ ਵੀ ਇੱਦਾਂ ਦੇ ਬੰਦੇ ਸ਼ਰਾਬ ਵੇਚਦੇ, ਉਹਨਾਂ ਤੇ ਕੀ ਮੈਸੇਜ ਹੈ?
ਅਸੀਂ ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਜੀ। ਵੱਧ ਤੋਂ ਵੱਧ ਧਾਰਾਂ ਜਿਹੜੀਆਂ ਬਣਦੀਆਂ ਉਹਨਾਂ ਤਹਿਤ ਪਰਚਾ ਦਰਜ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਘੱਲਾਂਗੇ। ਜਿਹੜੇ ਦੂਜੇ ਬੰਦੇ ਆ ਕੋਈ, ਉਹ ਜਾਂ ਤੇ ਏਰੀਆ ਛੱਡ ਜਾਂਦੇ ਜਾਂ ਆਪਣੇ ਕੋਈ ਗਲਤ ਕੰਮ ਕਰਨੇ ਬੰਦ ਕਰ ਦੇਣ।
ਸਰ, ਇਹੀ ਗੱਲ ਪਹਿਲਾਂ ਵੀ ਅਫਸਰਾਂ ਨੇ ਕੀਤੀ ਸੀ ਤੇ ਇਹ ਲੋਕ ਨਹੀਂ ਹਟਦੇ। ਹੁਣ ਤੁਸੀਂ ਕਦੋਂ ਦੇ ਆਏ ਹੋ, ਇਲਾਕੇ ਵਿੱਚ ਨੱਥ ਪੈ ਰਹੀ ਨਜ਼ਰ ਆ ਰਹੀ ਹੈ, ਤੇ ਕੀ ਕਹਿਣਾ ਚਾਹੋਗੇ ਸਰ? ਫਿਰ ਵੀ ਕੁਝ ਲੋਕ ਘਰਾਂ ਵਿੱਚ ਕਿਸੇ ਦੀ ਸ਼ਹਿ ਨਾਲ ਸ਼ਰਾਬ ਵੇਚਦੇ ਨਜ਼ਰ ਆ ਰਹੇ ਆ।
ਉਹ ਅਸੀਂ ਇਨਫੋਰਮੇਸ਼ਨ ਦਿੱਤੀ ਹੈ ਜੀ, ਸਰਕਾਰੀ ਨੰਬਰ ਵੀ ਜਾਰੀ ਹੋਏ ਆ ਸਾਡੇ। ਅਹ, ਜੇ ਜਿਹਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਉਹ ਸਰਕਾਰੀ ਨੰਬਰ ਦੱਸ ਸਕਦਾ ਜਾਂ ਮੇਰੇ ਪਰਸਨਲ ਨੰਬਰ ਸਰਕਾਰੀ ਤੇ ਫੋਨ ਕਰਕੇ ਦੱਸ ਸਕਦਾ। ਅਸੀਂ ਸਖਤ ਕਾਰਵਾਈ ਕਰਾਂਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ।